ਵਾਹਿਗੁਰੂ ਸਾਹਿਬ ਜੀ। ਵਿਸਰ ਨਾਹਿ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾ ਦਿਨ ਰਾਤ, ਨਾਨਕ ਚਾਉ ਇਹੋ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਕੇ ਚਰਨ ਬਸਾਇ ਰਿੱਧ ਭੀਤਰ, ਸੁਭ ਲਖਣ ਪ੍ਰਭ ਕੀਨੇ। ਭਇ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ। ਗੁਰ ਕੇ ਚਰਨ ਬਸੇ ਰਿੱਧ ਭੀਤਰ, ਸੁਭ ਲਖਣ ਪ੍ਰਭ ਕੀਨੇ। ਭਇ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ।
ਮੇਰੋ ਗੁਰ ਰਖਵਾਰੋ ਮੀਤ। ਦੂਣ ਚੌਣੀ ਦੇ ਵਡਿਆਈ ਸੋਭਾ ਨੀਤਾ ਨੀਤ। ਰਹਾਉ। ਜੀ ਜੰਤ ਪ੍ਰਭ ਸਗਲ ਉਧਾਰੇ, ਦਰਸ਼ਨ ਦੇਖਣ ਹਾਰੇ। ਗੁਰ ਪੂਰੇ ਕੀ ਆਚਰਜ ਵਡਿਆਈ, ਨਾਨਕ ਸਦ ਬਲਿਹਾਰੇ। ਜੀ ਜੰਤ ਪ੍ਰਭ ਸਗਲ ਉਧਾਰੇ, ਦਰਸ਼ਨ ਦੇਖਣ ਹਾਰੇ। ਗੁਰ ਪੂਰੇ ਕੀ ਆਚਰਜ ਵਡਿਆਈ, ਨਾਨਕ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਕੇ ਚਰਨ ਬਸੇ ਰਿਦ ਭੀਤਰ, ਸੁਭ ਲਖਣ ਪ੍ਰਭ ਕੀਨੇ ਭਏ ਕਿਰਪਾਲ ਪੂਰਨ ਪਰਮੇਸ਼ਰ। ਨਾਮ ਨਿਧਾਨ ਮਨ ਚੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਆ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ। ਸਾਹਿਬ ਸਰੋਈ ਸਾਇਥੀ ਜੈ ਹਮਾਰੇ ਪੀਰ। ਤੀਰ ਤੁਹੀ ਸੈਥੀ ਤੁਹੀ ਤੁਹੀ ਤਲਵਾਰ। ਨਾਮ ਤਿਹਾਰੋ ਜੋ ਜਪੈ ਭੈ ਸਿੰਧ ਭਵ ਪਾਰ। ਨਾਮ ਤਿਹਾਰੋ ਜੋ ਜਪੈ ਭੈ ਸਿੰਧ ਭਵ ਪਾਰ। ਵਾਹਿਗੁਰੂ ਜੀ। ਸਵਈਆ। ਪਾਰਥ ਕੋ ਸੰਗ ਲੈ ਪ੍ਰਭ ਜੂ ਬਨ ਮੋ ਧਸ ਕੇ ਬਹੁਤੇ ਮਿਰਗ ਘਾਏ। ਪਾਰਥ ਕੋ ਸੰਗ ਲੈ ਪ੍ਰਭ ਜੂ ਬਨ ਮੋ ਧਸ ਕੈ ਬਹੁਤੇ ਮਿਰਗ ਘਾਏ। ਏਕ ਹਨੇ ਕਰਵਾਰਨ ਸੋ ਤਕ ਏਕਣ ਕੇ ਤਨ ਬਾਨ ਲਗਾਏ। ਅਸਵਨ ਕੋ ਦਰ ਦਵੋ ਰਾਏ ਭਜਾਏ ਕੈ ਕੂਕੇ ਤਿਉ ਹਨੇ ਜੋ ਪਰਾਏ। ਸ੍ਰੀ ਬਿਰਜਨਾਥ ਕੇ ਅਜਗਰ ਜੇ ਉਠ ਪਾਇਤ ਭੇ।
ਤਉ ਜਾਨ ਨ ਪਾਏ। ਸੋਈਆ। ਪਾਰਥ ਕਨੇ ਮਿਰਗਵਾਇਕ ਆਪੇ ਸ੍ਰੀ ਬਿਰਨਾਇਕ ਘਾਏ। ਜੇ ਉਠ ਭਾਜਤ ਪੇ ਬਨ ਮੈਂ ਸੋ ਕੂਕਰ ਡਾਰ ਸਭੇ ਗਹਿਰਾਏ। ਤੀਰਨ ਜੇ ਉੱਡ ਕੈ ਨਭ ਔਰ ਗਏ ਤਿਨ ਕੋ ਪ੍ਰਭ ਬਾਜ ਚਲਾਏ। ਚੀਤਨ ਏਕ ਮਿਰਗਾ ਗਹਿ ਕੇ ਕਉ ਸਿਆਮ ਕਹੇ ਜਮ ਲੋਕ ਪਠਾਏ। ਤੀਤਰਨ ਜੇ ਉੱਠ ਕੈ ਉੱਡ ਕੈ ਨਭ ਔਰ ਗਏ ਤਿਨ ਕਉ ਪ੍ਰਭ ਬਾਜ ਚਲਾਏ। ਚੀਤਨ ਏਕ ਮਿਰਗਾ ਗਹਿ ਕੈ ਅਬ ਸ਼ਿਆਮ ਕੈ ਜਮ ਲੋਕ ਪਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।